ਅੱਜ ਸਾਡੀ ਅਨੁਸੂਚਿਤ ਜਾਤੀਆਂ, ਅਨੁਸੂਚਿਤ ਕਬੀਲਿਆਂ ਦੀ ਭਲਾਈ ਕਮੇਟੀ ਦੀ ਇੱਥੇ ਮੀਟਿੰਗ ਸੀ, ਜਿਸ ਵਿੱਚ ਮੇਰੇ ਸਾਥੀ ਐਮਐਲਏ ਅਮਿਤ ਰਤਨ ਕੋਟਫਤਿਹ ਤੇ ਬਲਵਿੰਦਰ ਸਿੰਘ ਧਾਲੀਵਾਲ ਜੀ, ਨਛੱਤਰਪਾਲ ਜੀ ਤੇ ਸਾਡੇ ਮਾਸਟਰ ਜਗਸੀਰ ਜੀ ਸੀ ਤੇ ਨਾਲ ਸਾਡੇ ਅਫੀਸਰ ਸਾਹਿਬਾਨ, ਏਡੀਸੀ, ਸਾਡੇ ਡੀਐਸਪੀ ਸਾਹਿਬਾਨ ਬੈਠੇ ਆ, ਨੋਡਲ ਅਫੀਸਰਸ ਬੈਠੇ ਆ, ਇਹਨਾਂ ਕਮੇਟੀਆਂ ਨੂੰ ਜਿਹੜੇ ਡੀਲ ਕਰਦੇ ਆ। ਸਭ ਤੋਂ ਪਹਿਲਾਂ ਤਾਂ ਮੁੱਦਾ ਇਹ ਆਇਆ ਬਈ ਜਿਹੜੇ ਐਸਸੀ ਐਕਟ ਦੇ ਨਾਲ ਐਟਰੋਸਿਟੀ ਦੇ ਕੇਸ ਆ, ਉਹਨਾਂ ਦੇ ਕੀ ਹੋਇਆ, ਐਫਆਈਆਰ ਹੋਈ ਕਿ ਨਿਪਟਾਰਾ ਹੋਇਆ? ਉਹਦੇ ਵਿੱਚ ਸਾਨੂੰ ਦੱਸਿਆ ਗਿਆ ਸਰਕਾਰ ਨੇ, ਇਹਨਾਂ ਦੇ ਆਫੀਸਰਸ ਨੇ ਸਾਨੂੰ ਦੱਸਿਆ ਵੀ ਅਸੀਂ ਇਹਦੇ ਚੋਂ ਮੈਕਸਿਮਮ ਕੇਸਿਸ ਤੇ ਐਫਆਈਆਰ ਕਰ ਚੁੱਕੇ ਹਾਂ, ਕਈਆਂ ਦੇ ਚਲਾਨ ਪੇਸ਼ ਹੋ ਚੁੱਕੇ ਆ, ਜਿਨ੍ਹਾਂ ਦੇ ਚਲਾਨ ਅਜੇ ਰਹਿੰਦੇ ਆ, ਉਹ ਅਸੀਂ ਇਹਨਾਂ ਨੂੰ 15 ਦਿਨ ਦਾ ਸਮਾਂ ਦਿੱਤਾ ਵੀ ਕਾਰਨ ਦੱਸੋ, ਤੇ ਕਾਰਨ ਦੱਸਣ ਤੋਂ ਬਾਅਦ ਤੇ ਅਸੀਂ ਦੇਖਾਂਗੇ ਫਿਰ ਉੱਤੇ ਕੀ ਹੋ ਸਕਦਾ। ਦੂਜਾ ਜਿਹੜਾ ਮੇਨ ਮੁੱਦਾ ਸਾਡੇ ਸਾਹਮਣੇ ਆਇਆ ਬਈ ਜਦੋਂ ਡਿਸੇਬਿਲਟੀ ਵਾਲਾ ਬੰਦਾ ਜਿਹੜਾ 80% ਤੋਂ ਉੱਪਰ ਡਿਸੇਬਲ ਆ, ਉਹਨੂੰ ਡਿਸੇਬਿਲਟੀ ਦਾ ਜਦੋਂ ਸਰਟੀਫਿਕੇਟ ਬਣਾਉਣ ਲਈ ਹਸਪੀਟਲ ਦੇ ਗੇੜੇ ਲਾਉਣੇ ਪੈਂਦੇ ਆ, ਕਈ ਵਾਰੀ ਹਸਪੀਟਲ ਦਾ ਡਾਕਟਰ ਬਿਜ਼ੀ ਹੁੰਦਾ। ਇਹਦੇ ਲਈ ਅਸੀਂ ਹੁਣ ਆਪਣੀ ਕਮੇਟੀ ਦੀ ਰਿਪੋਰਟ ਦੇ ਵਿੱਚ ਵੀ ਲੈ ਕੇ ਜਾਵਾਂਗੇ, ਮੁੱਦਾ ਬੜਾ ਅੱਛਾ ਹੈ ਬਈ ਇਹਦੇ ਲਈ ਸਰਕਾਰ ਇੱਕ ਐਂਬੂਲੈਂਸ ਪ੍ਰੋਵਾਈਡ ਕਰਵਾ ਦੇਵੇ। ਆਸ਼ਾ ਵਰਕਰ ਦੱਸੇ ਵੀ ਇਹ ਬੰਦਾ ਡਿਸੇਬਲ ਆ, ਜੇ ਉਹਨੂੰ ਕਿਤੇ ਵੀ ਉੱਥੇ ਜਗਰਾਉਂ ਨਹੀਂ ਬਣਦਾ, ਜੇ ਮੈਂ ਜਗਰਾਉਂ ਦੀ ਆ, ਜਗਰਾਉਂ ਤੋਂ ਲੁਧਿਆਣੇ, ਲੁਧਿਆਣੇ ਤੋਂ ਪਟਿਆਲੇ ਕਿਤੇ ਵੀ ਭੇਜਣਾ ਪੈਂਦਾ, ਤਾਂ ਉਹ ਐਂਬੂਲੈਂਸ ਦਿੱਤੀ ਪ੍ਰੋਵਾਈਡ ਕਰਵਾਈ ਜਾਵੇ ਤਾਂ ਕਿ ਘਰ ਵਾਲਿਆਂ ਨੂੰ ਤੇ ਉਸ ਡਿਸੇਬਲ ਪਰਸਨ ਨੂੰ ਈਜ਼ੀ ਹੋ ਸਕੇ। ਕਈ ਵਾਰੀ ਕੋਈ ਮੈਂਟਲੀ ਰਿਟਾਰਡਡ ਹੁੰਦਾ। ਤੀਸਰਾ ਮੇਨ ਮੁੱਦਾ ਆਇਆ ਬਈ ਪੁਲਿਸ ਪ੍ਰੋਟੈਕਸ਼ਨ ਕੀ ਦੇ ਰਹੀ ਆ ਜਦੋਂ ਐਸਸੀ ਵਾਲਾ ਕੋਈ ਬੰਦਾ ਆ ਕੇ ਲੈ ਕੇ ਆਉਂਦਾ, ਉਹਦੇ ਲਈ ਕੀ ਉਹਨੂੰ ਗ੍ਰੀਵੀਅੰਸ ਕੀ ਮਿਲਦਾ ਜਾਂ ਕੁਛ ਆ। ਪੋਸਟ ਮੈਟ੍ਰਿਕ ਸਕਾਲਰਸ਼ਿਪ ਦੀ ਗੱਲ ਆਈ ਆ, ਇੱਕ ਜਿਹੜੇ ਇਹਨਾਂ ਨੇ ਆਪਾਂ ਪੈਸੇ ਦੇਣੇ ਸੀ ਐਟਰੋਸਿਟੀ ਵਾਲਿਆਂ ਨੂੰ, ਮੈਡਮ ਨੇ ਆਪਣੀ ਸ਼ਿਕਾਇਤ ਦੱਸੀ ਵੀ ਸਾਨੂੰ ਕਈ ਪ੍ਰਵਾਸੀ ਮਿਲ ਨਹੀਂ ਰਹੇ। ਉਹ ਪੁਲਿਸ ਨੇ ਆਸ਼ਵਾਸਨ ਦਵਾਇਆ ਕਿ ਆਉਣ ਵਾਲੇ ਸਮੇਂ 'ਚ ਅਸੀਂ ਆਪ ਨਾਲ ਲੱਗ ਕੇ ਉਹਨਾਂ ਦੀ ਗ੍ਰਾਂਟ ਉਹਨਾਂ ਦੇ ਘਰਾਂ ਤੱਕ ਭੇਜ ਦਿੱਤੀ ਜਾਵੇ। ਜੀ।
ਦਿੱਕਤਾਂ ਕੀ ਆ ਰਹੀਆਂ ਨੇ, ਜਿਵੇਂ ਪੁਲਿਸ ਕਹਿ ਰਹੇ ਨੇ ਲੱਭ ਨਹੀਂ ਰਹੇ, ਕਿਸ ਤਰ੍ਹਾਂ ਉਹਨਾਂ ਨੂੰ ਲੱਭ
ਉਹ ਕਈ ਵਾਰੀ ਲੱਭ ਨਹੀਂ ਰਹੇ, ਕਈ ਵਾਰੀ ਆਪਣੇ ਲੁਧਿਆਣੇ ਦੇ ਵਿੱਚ ਜਾਂ ਕਿਤੇ ਵੀ ਪ੍ਰਵਾਸੀ ਬੈਠਾ ਹੁੰਦਾ, ਉਹ ਕੰਪਲੇਂਟ ਹੋ ਜਾਂਦੀ ਹੈ, ਪੁਲਿਸ ਆਪਣੀ ਐਫਆਈਆਰ ਲਾਂਚ ਕਰ ਦਿੰਦੀ ਹੈ, ਪ੍ਰਵਾਸੀ ਆਪਦੇ ਪਰਿਵਾਰ ਦੇ ਨਾਲ ਵਾਪਸ ਚਲਿਆ ਜਾਂਦਾ। ਉਹਦੇ ਨਾਲ ਡਿਪਾਰਟਮੈਂਟ ਜਿਹੜਾ ਵੈਲਫੇਅਰ ਡਿਪਾਰਟਮੈਂਟ ਆ, ਉਹਨੂੰ ਨਹੀਂ ਮਿਲਦੇ ਜਾਂ ਆਪਾਂ ਨੂੰ ਨਹੀਂ ਮਿਲਦੇ, ਜਾਂ ਕਈ ਵਾਰੀ ਅਗਲਾ ਘਰ ਬਦਲ ਦਿੰਦਾ, ਪੁਰਾਣੇ ਐਡਰੈਸ ਤੋਂ ਅੱਗੇ ਚਲਿਆ ਜਾਂਦਾ। ਇਸ ਕਰਕੇ ਇਦਾਂ ਦੀਆਂ ਦਿੱਕਤਾਂ ਫੇਸ ਕਰਨੀਆਂ ਪੈਂਦੀਆਂ। ਪਰ ਸਾਡੀ ਕਮੇਟੀ, ਪ੍ਰਸ਼ਾਸਨ ਤੇ ਪੁਲਿਸ ਪ੍ਰਸ਼ਾਸਨ ਨੇ ਸਭ ਨੇ ਪੂਰਾ ਮਿਹਨਤ ਦੇ ਨਾਲ ਇਹ ਵਾਅਦਾ ਕੀਤਾ ਕਿ ਅੱਗੇ ਤੋਂ ਇਹ ਦਿੱਕਤਾਂ ਦਾ ਅਸੀਂ ਰਲ ਕੇ ਨਿਪਟਾਰਾ ਕਰਾਂਗੇ।
ਜੀ, ਜਗਰਾਉਂ ਦੇ ਵਿੱਚ ਆਮ ਲੋਕਾਂ ਨੂੰ ਕਾਫੀ ਮੁਸ਼ਕਲ ਆ ਰਹੀਆਂ, ਐਸਡੀਐਮ ਕਹਿ ਰਹੇ ਕਿ ਕੰਮ ਨਹੀਂ ਕੋਈ ਕਰ ਰਹੇ ਉੱਥੇ ਲੋਕਾਂ ਦੇ ਨਾਲ, ਡਰਾਈਵਿੰਗ ਲਾਇਸੈਂਸ ਤਾਂ ਕਾਫੀ ਦੇਰ ਦੇ ਪੈਂਡਿੰਗ ਪਏ ਨੇ।
ਦੇਖੋ, ਐਸਡੀਐਮ ਸਾਹਿਬ ਤਾਂ ਡੇਲੀ ਸਾਡੇ ਹਾਜ਼ਰ ਹੁੰਦੇ ਆ, ਚੇਅਰ ਤੇ ਬੈਠੇ ਹੁੰਦੇ ਆ। ਬਈ ਲਾਇਸੈਂਸ ਦੀ ਪ੍ਰੋਬਲਮ ਮੈਨੂੰ ਤਾਂ ਅਜੇ ਤੱਕ ਕਿਸੇ ਨੇ ਦੱਸੀ ਨਹੀਂ, ਪਰ ਜੇ ਮੇਰੇ ਧਿਆਨ ਚ ਆਏਗੀ, ਮੈਂ ਜ਼ਰੂਰ ਗੱਲ ਕਰਾਂਗੀ, ਉਹਦੀ ਐਕਸ਼ਨ ਲਵਾਂਗੀ।